ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਜੀ। ਤਾਂ ਬਹੁਤ ਜ਼ਿਆਦਾ ਆ, ਤਾਂ ਆਪਰੇਸ਼ਨ ਥੀਏਟਰ ਚ ਲੈ ਜਾਣਾ ਪੈਣਾ ਕੰਮ। ਜ਼ਿਆਦਾ ਕੰਮ। ਆਪਰੇਸ਼ਨ ਥੀਏਟਰ ਚ ਲੈ ਜਾਣਾ ਪੈਣਾ। ਆਰਾਮ ਕੋਈ ਆਇਆ? ਦਰਦ ਘਟੀ ਆ? ਹਾਂ। ਹੁਣ ਆਰਾਮ ਆਇਆ ਨਾ? ਹੁਣ ਚੰਗਾ ਲੱਗਦਾ? ਨਹੀਂ ਤਾਂ ਸਾਰੀ ਰਾਤ ਤੜਫਣਾ ਸੀ ਤੂੰ।
ਠੀਕ ਹੈ ਜੀ।
ਅੱਛਾ, ਇਹ ਪਤਾ ਨਹੀਂ ਕਿੱਥੇ ਦਾ ਇਹ?
ਇਹ ਪਤਾ ਨਹੀਂ ਲੱਗਾ ਵੀਰੇ।
ਅੱਛਾ, ਕੁਛ ਨਹੀਂ ਪਤਾ।
ਤਕਰੀਬਨ 5-6 ਦਿਨਾਂ ਤੋਂ ਇੱਥੇ ਹੀ ਆ ਜੀ। ਅੱਛਾ। ਪਹਿਲਾਂ ਤਾਂ ਪਿੰਡ ਵਾਲੇ ਕਹਿੰਦੇ ਸੀ ਵੀ ਉਦਾਂ ਹੀ ਸ਼ਾਇਦ ਲੰਮਾ ਪਿਆ, ਕੋਈ ਰਾਹਗੀਰ ਆਪੇ ਲੰਘ ਜੂ ਜਾਂ ਸਿੱਧਾ ਆ। ਤੇ ਜਿੱਦਾਂ ਇਹਨੂੰ ਅੱਜ ਕੱਲ੍ਹ ਦਾ ਹੀ ਦੇਖਿਆ ਚੰਗੀ ਤਰ੍ਹਾਂ, ਇਹਦੇ ਨੇੜੇ ਆ ਕੇ ਤੇ ਜ਼ਖਮ ਬਹੁਤ ਜ਼ਿਆਦਾ ਸੀਗਾ ਜੀ। ਫੇਰ ਤੁਹਾਡੇ ਨਾਲ
ਉੱਦਾਂ ਵੀ ਇਹ ਦੋ ਆਪਣੇ ਲਾਗੇ ਲਾਗੇ ਦੋ ਪਿੰਡਾਂ 'ਚ ਤਿੰਨਾਂ 'ਚ ਚਿਰਾਂ ਦਾ ਕਹਿੰਦੇ ਆਉਂਦਾ, ਘੁੰਗਰੂ ਬੰਨ੍ਹ ਕੇ ਆਉਂਦਾ ਹੁੰਦਾ ਸੀ ਪਹਿਲਾਂ, ਮਸਤ ਆ ਕਹਿੰਦੇ।
ਅੱਛਾ, ਉਹ ਤਾਂ ਹੈ ਪੰਜਾਬੀ।
ਹੈ ਪੰਜਾਬੀ। ਪਹਿਲਾਂ ਤਾਂ ਬਹੁਤ ਮੋਟਾ ਹੁੰਦਾ ਸੀ ਇਹ, ਜਿੱਦਾਂ ਲਾ ਲਓ, ਜਿੱਦਾਂ ਮਹੰਤ ਵਗੈਰਾ ਘੁੰਗਰੂ ਬੰਨ੍ਹ ਕੇ ਆਉਂਦਾ ਹੁੰਦਾ ਸੀ।
ਹਾਂ, ਅੱਛਾ, ਉੱਦਾਂ।
ਜਿੱਦਾਂ ਬਹੁਤ ਮਾੜਾ ਹੋਇਆ।
ਹੁਣ ਤਾਂ ਮਾੜਾ ਹੀ ਬਹੁਤ, ਤੇ ਵੀਡੀਓ ਭੇਜੀ।
ਹਾਂਜੀ।
ਉਹ ਤਾਂ ਕੀੜੇ ਪਏ ਹੋਏ ਆ, ਬਹੁਤ ਬੁਰਾ। ਮਤਲਬ ਰੋਟੀ ਪਾਣੀ ਫਿਰ ਕਿੱਦਾਂ ਇੱਥੇ ਕੋਈ ਦਿੰਦਾ?
ਰੋਟੀ ਪਾਣੀ ਤਾਂ ਪਿੰਡੋਂ ਲਿਆ ਕੇ ਦਿੰਦੇ, ਜਿੱਦਾਂ ਤਕਰੀਬਨ ਸਾਰਿਆਂ ਨੂੰ ਆਉਂਦਾ ਸੀ ਇੱਥੇ, ਜਾਣਦਾ ਆ, ਪਤਾ ਆ ਇਹ, ਪਰ ਖਾਂਦਾ ਖੁੰਦਾ ਨਹੀਂ ਰੋਟੀ ਪਾਣੀ।
ਖਾਂਦਾ ਨਹੀਂ।
ਅੱਛਾ, ਉੱਦਾਂ ਲੋਕਾਂ ਨੂੰ ਪਤਾ, ਜਾਣ ਪਛਾਣ ਆ ਮਤਲਬ, ਹਾਂ, ਜਾਣ ਪਛਾਣ ਹੈਗੀ।
ਕਾਫੀ ਪਹਿਲਾਂ ਤੋਂ ਇੱਥੇ ਆਉਂਦਾ ਜਾਂਦਾ ਜੀ।
ਅੱਛਾ।
ਪਰ ਇਹ ਨਹੀਂ ਪਤਾ ਪਿੱਛੋਂ ਕਿੱਥੇ।
ਉੱਦਾਂ ਲਿਜਾਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਕੋਈ ਹਸਪੀਟਲ ਦੇ ਵਿੱਚ?
ਕੋਈ ਕੋਸ਼ਿਸ਼ ਨਹੀਂ ਕੀਤੀ ਜੀ ਲਿਜਾਣ ਦੀ। ਤੁਹਾਨੂੰ ਪਤਾ ਅੱਜ ਕੱਲ੍ਹ ਆਪਣੇ ਘਰ ਦੇ ਨਹੀਂ ਕੋਈ ਇਹੋ ਜਿਹਾ ਬੰਦਾ ਹੋ ਜਾਏ, ਮੁਸੀਬਤਾਂ ਝੱਲਦੇ ਜੀ।
ਔਖਾ ਹੁਣ ਤਾਂ ਇਹਦੇ ਤਾਂ ਕੀੜੇ ਪਏ, ਉਹ ਤਾਂ ਮੈਂ ਜਦੋਂ ਤੂੰ ਵੀਡੀਓ ਭੇਜੀ ਕਿਵੇਂ ਨਾ ਤੜਫਦਾ ਪਿਆ ਕੀੜਿਆਂ ਨਾਲ।
ਹਾਂਜੀ।
ਆ ਜਾ ਮੇਰਾ ਵੀਰ, ਆ ਜਾ। ਲਿਆਓ, ਇੱਧਰ ਲਿਆਓ ਨਾ। ਆ ਜਾ। ਬਾਬਾ ਕਿੱਦਾਂ? ਬਾਬਾ ਕਿਵੇਂ ਆ? ਠੀਕ ਆ? ਹੈਂ? ਨਹੀਂ ਠੀਕ ਆ? ਜਾਣਾ? ਹਸਪੀਟਲ ਜਾਣਾ?
ਦਰਦ ਬੜੀ ਹੁੰਦੀ ਆ।
ਦਰਦ ਹੁੰਦੀ ਆ?
ਹਾਂ। ਮੈਂ ਕੁਛ ਨਹੀਂ ਖਾਧਾ ਸਵੇਰ ਦਾ।
ਕੁਛ ਨਹੀਂ ਖਾਧਾ? ਵਾਹਿਗੁਰੂ।
ਮੈਨੂੰ ਥੋੜ੍ਹਾ ਕੁ ਚੌਲ ਲਿਆ ਦੇ। ਥੋੜ੍ਹੀ ਕੁ ਦਾਲ। ਮੈਂ ਇੰਨੇ ਇੰਨੇ ਦਿਨ ਹੋ ਗਏ ਖਾਧਾ ਨਹੀਂ ਕੁਛ।
ਬਾਬਾ, ਇਹ ਤਾਂ ਕੀੜੇ ਪੈ ਗਏ, ਪਤਾ ਤੈਨੂੰ?
ਮੈਨੂੰ ਪਤਾ ਨਹੀਂ ਲੱਗਦਾ।
ਬਹੁਤ ਹਾਲਤ ਮੰਦੀ ਆ, ਸਭ ਕੁਛ ਮਿਲਣਾ, ਆਪਾਂ ਹਸਪੀਟਲ ਜਾਣਾ ਹੁਣ, ਠੀਕ ਆ?
ਅੱਛਾ।
ਹਾਂ, ਹੁਣ ਇੱਥੇ ਨਹੀਂ ਰਹਿਣਾ ਆਪਾਂ।
ਹੈਂ?
ਇੱਥੇ ਨਹੀਂ ਰਹਿਣਾ ਹੁਣ ਆਪਾਂ, ਆਪਾਂ ਹਸਪੀਟਲ ਜਾਣਾ ਹੁਣ।
ਅੱਛਾ।
ਠੀਕ ਆ? ਵਾਹਿਗੁਰੂ, ਵਾਹਿਗੁਰੂ। ਲੈ, ਗਲਵਜ਼ ਲੈ ਲਓ।
ਆ ਜਾ ਕਾਕੇ, ਦੇਖ ਪਿੱਛੇ ਨੂੰ। ਮੇਰੀ ਗੱਲ ਸੁਣੋ, ਏਦਾਂ ਹੀ ਲੈ ਆਓ, ਸਟ੍ਰੈਚਰ ਕੱਢ ਲਿਆਓ। ਪਿਓ ਅਮਰਤ, ਤੂੰ ਵੀਡੀਓ ਭੇਜੀ ਸੀ ਇੱਥੋਂ, ਉਦਾਂ ਹੀ ਆ ਜਿੱਦਾਂ ਭੇਜੀ ਸੀ?
ਅੱਜ ਦੀ ਆ ਵੀਡੀਓ।
ਅੱਜ ਦੀ ਆ ਨਾ? ਕੀੜੇ ਤਾਂ ਬਹੁਤ ਉਹ ਬਹੁਤ ਪਏ ਆ, ਉਦਾਂ ਹੀ ਚੋਣੇ ਹਨਾ। ਏਦਾਂ ਕਰੋ, ਆਪਣੇ ਫੌਜੀ, ਤੁਸੀਂ ਨਾ ਸਟ੍ਰੈਚਰ ਕੱਢ ਲਿਓ, ਸਟ੍ਰੈਚਰ ਕੱਢ ਲਿਓ। ਆਹ ਲੈ ਫੜਾ ਮੈਨੂੰ, ਸਟ੍ਰੈਚਰ ਕੱਢ ਲਿਓ ਮਾੜਾ ਜਿਹਾ, ਕੱਢ ਕੇ ਤਾਂ ਫਿਰ ਆਪਾਂ ਪੱਟੀਆਂ ਬੰਨ੍ਹ ਦਿੰਦੇ ਆ, ਕਿਉਂਕਿ ਐਲੇ ਤਾਂ ਉਹਨੇ ਕਿਸੇ ਨੇ ਨਹੀਂ ਹੱਥ ਪਾਉਣਾ। ਓਏ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਾਰੀ ਖਾ ਗਏ ਨੇ। ਆਹ ਲੈ ਫੜਾ ਦੇ, ਵਾਹਿਗੁਰੂ, ਵਾਹਿਗੁਰੂ। ਨਾ ਫੜਾ, ਨਾਈਟ੍ਰੋਜਨ ਪਾ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਨਾਈਟ੍ਰੋਜਨ ਪਾ। ਬਹੁਤ ਕੱਢਣੇ ਵਾਲਾ ਸਿਸਟਮ ਜਿਹੜਾ ਹੈ ਨਾ। ਆ ਪਾਈਂ ਉਹ। ਥੋੜ੍ਹੇ ਪਏ। ਵਾਹਿਗੁਰੂ, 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 ਵਾਹਿਗੁਰੂ। ਦੇਖ ਕਿੱਦਾਂ ਦੌੜੇ। ਦੇਖ ਅਮਰਤ, ਬਹੁਤ ਮੰਦਾ ਹਾਲ ਆ, ਬਹੁਤ ਹੀ ਜ਼ਿਆਦਾ।
ਬਹੁਤ ਵਧੀਆ ਔਖਾ ਯਾਰ।
ਮੈਂ ਕਿਹਾ ਸਾਰਾ ਹੀ ਖਾ ਗਏ ਅੰਦਰੋਂ, ਸਾਰਾ ਅੰਦਰ ਤੱਕ ਸਾਰਾ ਖਾ ਗਏ। ਇਹ ਅੱਜ ਦੇ ਨਹੀਂ ਪਏ ਇਹ ਵੀ, ਮਤਲਬ ਜਿੱਦਣ ਦਾ ਹੀ ਆਇਆ ਉਦਣ ਦਾ ਹੀ ਪੈ ਗਿਆ ਹੋਇਆ।
2 ਦਿਨ ਪਹਿਲਾਂ ਮੈਂ ਹਸਪਤਾਲ ਤੋਂ, ਇੱਕ ਦਿਨ ਪਹਿਲਾਂ ਹੀ ਆਉਂਦਾ ਸੀ, ਨਾਨੀ ਜੀ ਐਡਮਿਟ ਸੀ। ਉਹ ਜਦੋਂ ਮੈਂ ਦੇਖਿਆ ਨਾ ਲਾਈਟ ਪਈ ਗੱਡੀ ਦੀ ਉੱਧਰ ਨੂੰ, ਉਸ ਪਹਿਲਾਂ ਤਾਂ ਉੱਦਾਂ ਹੀ ਦੇਖਦੇ ਰਹੇ ਪਏ ਨੂੰ 2 ਦਿਨ ਤੱਕ। ਪੁੱਛਦੇ ਉਦਣ ਤੋਂ ਹੀ ਰਹੇ ਵੀ ਹੈ ਕੌਣ ਹੈ, ਕਿੱਥੋਂ ਆ।
ਬਹੁਤ ਜ਼ਿਆਦਾ ਖਾ ਗਏ ਆ ਸਾਰਾ ਸੀ, ਆਹ ਜਿਹੜਾ ਨਾ ਥੱਲੇ ਪਾਸੇ, ਉਹ ਖਾ ਗਏ ਉਹ। ਨਾਈਟ੍ਰੋਜਨ ਨਹੀਂ ਗੱਲ ਬਣਨੀ, ਇਹ ਤਾਂ ਬਹੁਤ ਜ਼ਿਆਦਾ ਆ, ਇਹ ਤਾਂ ਆਪਰੇਸ਼ਨ ਥੀਏਟਰ ਚ ਲੈ ਜਾਣਾ ਪੈਣਾ ਕੰਮ। ਜ਼ਿਆਦਾ ਕੰਮ। ਆਪਰੇਸ਼ਨ ਥੀਏਟਰ ਚ ਲੈ ਜਾਣਾ ਪੈਣਾ।
ਇਹ ਜਦੋਂ ਯਾਦ ਕਰਦੇ ਨਾ ਭਾਜੀ, ਜਦੋਂ ਪਹਿਲਾਂ ਇਹ ਸੀਗੇ, ਬਹੁਤ ਜਿੱਦਾਂ ਸਾਡੇ ਵਾਂਗੂ ਹੈਲਦੀ ਸੀ, ਬਹੁਤ ਜ਼ਿਆਦਾ ਮੋਟੇ ਸੀ ਜਦੋਂ ਪਹਿਲਾਂ ਆਉਂਦੇ ਸੀ ਪਿੰਡ 'ਚ।
ਅੱਛਾ। ਵਾਹਿਗੁਰੂ, ਵਾਹਿਗੁਰੂ। ਰੱਬਾ ਮੇਰਿਆ, ਕਿੱਦਾਂ ਦਾ ਲੇਖਾ, ਵਾਹਿਗੁਰੂ, ਵਾਹਿਗੁਰੂ। ਇੱਥੇ ਵਾਲਾ ਤਾਂ। ਚੱਲ ਦੇਖਦੇ ਆਂ, ਇੱਥੋਂ ਲੈ ਕੇ ਜਾਂਦੇ, ਇੱਦਾਂ ਹੀ ਲੈ ਜਾਓ ਸਿੱਧਾ।
ਜਦੋਂ ਕੀੜੇ ਨਿਕਲਦੇ ਬਹੁਤ।
ਜੇ ਕੀੜੇ ਕੱਢੇ ਤਾਂ ਬਲੱਡ ਨਿਕਲ ਜਾਣਾ। ਮੈਂ ਕਿਹਾ ਬਲੱਡ ਜ਼ਿਆਦਾ ਨਿਕਲ ਜਾਣਾ ਜੇ ਕੀੜੇ ਕੱਢੇ।
ਦੁੱਬਰੀ ਪਿੰਡ ਦੇ ਵਿੱਚ ਖੜ੍ਹੇ ਆਂ, ਜਿੱਥੇ ਇੱਕ ਦਿਖਾ ਨਹੀਂ ਸਕਦੇ ਤੁਹਾਨੂੰ ਫੋਟੋ ਜਿਹੜੀ ਆ, ਇੱਕ ਬਜ਼ੁਰਗ ਆ ਜਿਹਦੇ ਪਿਛਲੇ ਬੈਕ ਸਾਈਡ ਸਾਰੇ ਕੀੜਿਆਂ ਨਾਲ ਭਰੇ ਹੋਏ ਆ, ਮਤਲਬ ਇੰਨੇ ਕੀੜੇ, ਸਾਰਾ ਜਿਹੜਾ ਕੀੜੇ ਕੀੜੇ ਨਿਕਲ ਰਹੇ ਆ, ਮਤਲਬ ਬਹੁਤ ਅੰਦਰ ਤੱਕ ਕੀੜੇ ਖਾ ਚੁੱਕੇ ਆ। ਪੰਜਾਬੀ ਆ, ਦੱਸਦੇ ਸੀ ਕਾਫੀ ਤਕੜੇ ਆ ਸੀਗੇ ਜਦੋਂ ਇੱਥੇ ਆਉਂਦੇ ਹੁੰਦੇ ਸੀ, ਲਾਗਿਆਂ ਦੋ ਤਿੰਨਾਂ ਪਿੰਡਾਂ ਦੇ ਵਿੱਚ ਆਉਂਦੇ ਸੀ, ਪਰ ਬਾਅਦ ਦੇ ਵਿੱਚ ਪਰ ਪਤਾ ਕੋਈ ਨਹੀਂ ਹੈ ਕਿੱਥੋਂ ਤੋਂ ਆ। ਤੇ ਅੱਜ ਤੋਂ 3 ਕੁ ਦਿਨ ਤੋਂ ਇੱਥੇ ਹੀ ਘੁੰਮ ਰਿਹਾ ਤੇ ਫਿਰ ਕਿਸੇ ਸਾਡਾ ਵੀਰ ਆ, ਇਹ ਸਾਡੀ ਸੁਸਾਇਟੀ ਨਾਲ ਵੀਰ ਅੰਮ੍ਰਿਤਪਾਲ ਹੁਣੀ ਜੁੜੇ ਆ। ਇਹ ਵੀਰ ਨੇ ਅੱਜ ਫੋਨ ਕੀਤਾ, ਇਸੇ ਪਿੰਡ ਤੋਂ ਆ। ਬਾਈ ਕਹਿੰਦਾ ਵੀ ਸਾਡੇ ਪਿੰਡ ਇੱਕ ਬੰਦਾ ਆਇਆ ਹੋਇਆ ਬਾਈ, ਵੀ ਇੱਦਾਂ ਇੱਦਾਂ। ਹੁਣ ਪਹੁੰਚੇ, ਹੁਣ ਬਡਾਲੇ ਜਾ ਰਹੇ ਸੀ, ਫਿਰੋਜ਼ਪੁਰ ਸੇਵਾਵਾਂ ਚੱਲ ਰਹੀਆਂ, ਉੱਥੇ ਜਾ ਰਹੇ ਸੀ। ਤੇ ਟੀਮ ਨੂੰ ਹੁਣ ਸਾਡੀ ਆਈ ਆ, ਹੁਣ ਇੱਥੋਂ ਲੈ ਕੇ ਹੌਸਪੀਟਲ ਦੇਖਦੇ ਆ, ਐਡਮਿਟ ਕਰਾਵਾਂਗੇ, ਕਿਉਂਕਿ ਹਾਲਾਤ ਨਜ਼ਦੀਕ ਵਾਲੇ ਹੌਸਪੀਟਲ ਨਹੀਂ ਹੈਗੇ, ਬਹੁਤ ਜ਼ਿਆਦਾ ਖਰਾਬ, ਅੰਦਰ ਤੱਕ ਕੀੜੇ ਜਿਹੜੇ ਟਾਇਲਟ ਵਾਲੀ ਜਗ੍ਹਾ ਸਾਰੀ ਖਾ ਚੁੱਕੇ ਆ ਕੀੜੇ, ਮਤਲਬ ਅੰਦਰ ਤੱਕ ਕੀੜੇ ਪਹੁੰਚ ਚੁੱਕੇ ਆ। ਤੇ ਮੈਨੂੰ ਲੱਗਦਾ ਨਹੀਂ ਇੱਥੇ ਕੋਈ ਇਲਾਜ ਹੈਗਾ। ਹੁਣ ਜਿੰਨਾ ਕੁ ਸਾਡੇ ਕੋਲ ਕੱਢੇ ਗਏ, ਕੱਢ ਕੇ ਪੱਟੀ ਕਰਕੇ, ਸਫਾਈ ਕਰਕੇ ਤੇ ਉਹ ਹੁਣ ਹੌਸਪੀਟਲ ਪਹੁੰਚਾਵਾਂਗੇ। ਪਰ ਅਹਲੇ ਇਹਨੂੰ ਕੀ ਨਾਮ ਦੇਈਏ, ਲੇਖਾ ਕਹੀਏ ਕਿ ਉਹਦੇ ਕਰਮ ਕਹੀਏ ਕਿ ਉਹਦਾ ਹੈ ਨਾ ਕੀ ਉਹਨੂੰ ਕਹੀਏ, ਇਹਨੂੰ ਕੀ ਨਾਮ ਦੇਈਏ। ਪਰ ਜੋ ਇਸ ਟਾਈਮ ਹਾਲਾਤ, ਉਹ ਸਾਨੂੰ ਕੁਛ ਨਹੀਂ ਦਿਸ ਰਿਹਾ, ਸਾਨੂੰ ਇਹ ਦਿਖ ਰਿਹਾ ਇਨਸਾਨੀਅਤ, ਵੀ ਇਸ ਟਾਈਮ ਇਨਸਾਨੀਅਤ ਜਿਹੜੀ ਉਹ ਘਾਣ ਘਾਣ ਹੋ ਰਹੀ ਹੈ। ਇੱਕ ਬੰਦਾ 3 ਦਿਨ ਤੋਂ ਪਿਆ ਹੋਇਆ ਇੱਥੇ ਇਸ ਪਿੰਡ ਦੇ ਵਿੱਚ। ਬਾਈ, ਚਲੋ ਬਾਈ ਨੇ ਜਿਗਰਾ ਕੀਤਾ, ਚਲੋ ਇਹਨੂੰ ਇਤਲਾਹ ਦਿੱਤੀ, ਪਰ ਆਪਣੇ ਲੈਵਲ ਤੱਕ ਮੈਂ ਇਹ ਗੱਲ ਕਰਦਾ ਹੁੰਦਾ ਬਾਈ, ਆਪਣੇ ਪਿੰਡਾਂ ਦੇ ਵਿੱਚ ਜ਼ਰੂਰ ਕੋਈ ਵੀ ਦੇਖੋ, ਜੋ ਕੋਈ ਲਵਾਰਸ ਆ ਨਹੀਂ ਆ, ਚਲੋ ਮੈਂ ਮੰਨਦਾ ਲੋਕਾਂ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਵੀ ਸਾਨੂੰ ਅਸੀਂ ਵੀ ਕਿੱਦਾਂ ਕਿੱਥੇ ਲੈ ਕੇ ਜਾਈਏ, ਕਿੱਥੇ ਨਹੀਂ ਆ। ਸੰਸਥਾਵਾਂ ਹੈਗੀਆਂ, ਸੰਪਰਕ ਕਰ ਲਓ। ਬਾਈ ਨੇ ਕੀਤਾ, ਜੇ ਕਿਤੇ ਆਹ 2-3 ਦਿਨ ਪਹਿਲਾਂ ਕਿਤੇ ਹਾਲਾਤ ਹੁੰਦੇ ਤਾਂ ਫਿਰ ਸ਼ਾਇਦ ਹੋਰ ਚਲੋ ਸੁਧਰ ਸਕਦੇ ਸੀ, ਪਰ ਬਹੁਤ ਵਿਗੜੇ ਆ ਹਾਲਾਤ ਇਸ ਟਾਈਮ। ਧੰਨਵਾਦ ਵੀਰੇ ਤੇਰਾ ਬਹੁਤ ਬਹੁਤ, ਚਲੋ ਫਿਰ ਵੀ ਤੂੰ ਸਾਡੇ ਨਾਲ ਜੁੜਿਆ ਤਾਂ ਤੈਨੂੰ ਆ ਗਿਆ, ਨਹੀਂ ਤਾਂ ਨਾ ਬੜਾ ਔਖਾ ਹੋ ਜਾਂਦਾ ਮੇਰਾ ਵੀਰ, ਹੈ ਨਾ। ਚਲੋ ਧੰਨਵਾਦ ਸਾਰੀ ਸੰਗਤ ਦਾ। ਬਡਾਲੇ ਜਾ ਰਹੇ ਸੀ, 2 ਦਿਨ ਤੋਂ ਪਿੰਡ ਆਏ ਪਏ ਸੀ, ਹੁਣ ਦਿਖਾਲ ਨਹੀਂ ਸਕਦੇ ਜੋ ਹਾਲਾਤ ਆ। ਚਲੋ ਅਸੀਂ ਕਰ ਲਈਏ, ਬੰਦ ਕਰ ਰਹੇ ਹਾਂ। ਵੀਡੀਓ ਬਣਾਉਣ ਦਾ ਇਹੀ ਸਾਡਾ ਮਕਸਦ ਆ, ਜਿਹੜੇ ਪਿੰਡਾਂ ਵਿੱਚ ਹਜੇ ਤੱਕ ਵੀ ਨਹੀਂ ਪਤਾ, ਹੱਥ ਬੰਨ੍ਹ ਬੇਨਤੀਆਂ, ਅਸੀਂ ਸੇਵਾਵਾਂ ਕਰਦੇ ਹਾਂ, ਤੁਸੀਂ ਸਾਨੂੰ ਯਾਦ ਕਰ ਸਕਦੇ। ਜੇ ਤੁਸੀਂ ਨਹੀਂ ਕੁਝ ਵੀ ਕਰ ਸਕਦੇ, ਸਾਨੂੰ ਯਾਦ ਕਰ ਸਕਦੇ। ਅਸੀਂ ਪਹੁੰਚ ਕੇ ਉਹਦੀਆਂ ਜਿੱਥੇ ਤੱਕ ਉਹਦਾ ਕਰਵਾ ਕੇ ਉਹਦਾ ਇਲਾਜ ਕਰਵਾ ਸਕਦੇ ਹਾਂ। ਇਸ ਕਰਕੇ ਤੁਸੀਂ ਸਾਨੂੰ ਯਾਦ ਕਰ ਸਕਦੇ, ਸਾਡੇ ਹੈਲਪਲਾਈਨ ਨੰਬਰਾਂ 'ਤੇ ਸੰਪਰਕ ਕਰ ਲਓ, ਪਰ ਇੱਦਾਂ ਨਾ ਮਰਨ ਦਿਓ, ਇੱਦਾਂ ਨਾ ਮਰਨ ਦਿਓ। ਜੋ ਹਾਲਾਤ ਬਣੇ ਆ ਨਾ, ਉਹ ਦੱਸ ਬਿਆਨ ਨਹੀਂ ਕਰ ਸਕਦੇ ਜੋ ਹਾਲਾਤ ਬਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਜੀ ਬਵਾਸੀਰ ਤੋਂ ਬਣ ਗਈ ਲੱਗਦੀ ਨਾ।
ਬਵਾਸੀਰ ਤੋਂ ਜ਼ਖਮ ਹੋ ਗਿਆ, ਉੱਥੋਂ ਪੈ ਗਿਆ ਕੀੜੇ।
ਹਾਂਜੀ।
ਬਹੁਤ ਜ਼ਿਆਦਾ ਹੈ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਅਜੇ ਤੱਕ ਤਾਂ ਅੰਦਰਾਂ 'ਚ ਜਿਹੜੇ ਖੁੱਡਾਂ 'ਚ ਵੜੇ ਆ ਨਾ, ਹੁਣ ਆਪਰੇਸ਼ਨ ਥੀਏਟਰ 'ਚ ਨਿਕਲਣੇ, ਕਿਉਂਕਿ ਜਗ੍ਹਾ ਇਹੋ ਜਿਹੀ 'ਚ ਬਣੇ ਬੜੇ ਪਏ ਆ, ਉੱਥੇ ਆਪਾਂ ਜ਼ਿਆਦਾ ਛੇੜਛਾੜ ਨਹੀਂ ਕਰ ਸਕਦੇ। ਉਹ ਆਪਰੇਸ਼ਨ ਥੀਏਟਰ 'ਚ ਜਾਵਾਂਗੇ, ਉੱਥੇ ਪ੍ਰੋਪਰ ਮੁੰਡਿਆਂ ਟੀਮ ਕੱਢੂਗੀ ਡਾਕਟਰਾਂ ਨਾਲ, ਗਲੂਕੋਜ਼ ਲਾਵਾਂਗੇ। ਪਹਿਲਾਂ ਤਾਂ ਭੁੱਖਾ ਆ 3 ਦਿਨ ਤੋਂ, ਹਨਾ? ਤੇ ਜੇ ਹੁਣ ਆਪਾਂ ਛੇੜਛਾੜ ਕਰਦੇ ਆ, ਦੁੱਖ ਲੱਗਣਾ ਜ਼ਿਆਦਾ, ਇੱਕ ਤਾਂ ਜਾਨ ਹੈ ਨਹੀਂ, ਹਨਾ? ਹੁਣ ਜਿੰਨੇ ਕੁ ਝੜਦੇ ਆਪਾਂ ਝਾੜ ਕੇ ਉੱਪਰ ਉੱਪਰੋਂ ਦਵਾਈ ਲਾ ਕੇ ਬੰਦ ਕਰਕੇ, ਅੱਧੇ ਉੱਥੇ ਜਾਂਦੇ ਮਰ ਜਾਣੇ ਆ। ਸਾਡੀ ਜਿਹੜੀ ਦਵਾਈ ਮੈਡੀਸਨ ਬਣਾਈ ਹੋਈ, ਇਹਨਾਂ ਮਰ ਜਾਂਦੇ ਆ।
ਸੁੰਨ ਕਰਕੇ ਠੀਕ।
ਹੁਣ ਬਾਕੀ ਉੱਥੇ ਜਾ ਕੇ ਕਰਾਂਗੇ ਆਪਰੇਸ਼ਨ ਥੀਏਟਰ। ਪਰ ਇੰਨੇ ਮਤਲਬ ਕਦੀ ਨਾ ਬਹੁਤ ਘੱਟ ਅਸੀਂ ਐਵੇਂ ਕਹੀਏ ਇਦਾਂ ਦੇ ਕੇਸ ਆਉਂਦੇ ਆ, ਆਏ ਵੀ ਆ ਜ਼ਿੰਦਗੀ 'ਚ ਬਹੁਤ, ਜਦੋਂ ਦੀ ਸੇਵਾ ਪਰਮਾਤਮਾ ਨੇ ਬਖਸ਼ੀ ਆ ਨਾ, ਆਏ ਆ, ਬਹੁਤ ਆਏ ਕੇਸ, ਪਰ ਕੋਈ ਗਿਣਵੇਂ ਚੁਣਵੇਂ ਕੇਸ ਜਿਹੜੇ ਇਦਾਂ ਦੇ ਅੱਖਾਂ ਮੂਹਰੇ ਰਹਿ ਜਾਂਦੇ ਆ, ਜਿਹੜੇ ਆਪਾਂ ਜ਼ਿੰਦਗੀ 'ਚ ਨਹੀਂ ਭੁੱਲਦੇ ਹੋਗੇ। ਮੇਰੇ ਕੋਲ ਪਹਿਲਾਂ ਵੀ ਜਦੋਂ ਆਪਾਂ ਦੇ ਤੇ ਲੱਗੇ ਆ, ਬਹੁਤ ਕੇਸ ਇਹੋ ਜਿਹੇ ਆਏ ਆ ਜਿਹੜੇ ਉਹ ਇੱਧਰ ਵੀ ਜ਼ਹਿਨ 'ਚ ਬੈਠੇ ਆ ਯਾਰ, ਉਹ ਅੱਖਾਂ ਮੂਹਰੇ ਕਈ ਵਾਰੀ ਨਾ ਬੈਠਿਆਂ ਤੋਂ ਆ ਜਾਂਦੇ ਆ ਮੂਹਰੇ। ਹੁਣ ਆਹ ਕੇਸ ਭੁੱਲਣੇ ਵਾਲਾ ਕਦੀ ਵੀ ਯਾਰ, ਇਹ ਤਾਂ ਜ਼ਿੰਦਗੀ ਭਰ ਯਾਦ ਰਹਿਣਾ ਵੀ ਯਾਰ ਇਦਾਂ ਦੇ ਹਾਲਾਤ 'ਚ ਵੀ ਸਾਨੂੰ ਬੰਦਾ ਮਿਲਿਆ।
ਹੁਣ ਆਹ ਮਾਮਾ ਜੀ ਦਾ ਬੇਟਾ ਮੇਰਾ ਲਾਗੇ ਤੁਹਾਡੇ ਮੱਲੀਆਂ ਪੰਡੋਰੀ ਤੋਂ ਹੀ ਆ।
ਹਾਂ ਹਾਂ, ਵੀਰ ਮੱਲੀਆਂ ਪੰਡੋਰੀ ਤੋਂ ਆ।
ਹਾਂਜੀ, ਹਾਂਜੀ। ਅੱਗੇ ਅੱਜ ਤੋਂ 4-5 ਕੁ ਸਾਲ ਪਹਿਲਾਂ ਆਏ ਸੀ, ਉਹ ਤੁਹਾਡੇ ਕੋਲ ਬੱਚਾ ਜਿਹੜਾ ਜਿਹਦੀ ਮਾਤਾ ਗੋਲੀਆਂ ਦਿੰਦੇ ਹੁੰਦੇ।
ਹਾਂ, ਨੀਂਦ ਦੀਆਂ ਗੋਲੀਆਂ ਦਿੰਦੇ।
ਹਾਂਜੀ, 5-6 ਸਾਲ ਪਹਿਲਾਂ ਹੀ ਗਏ ਸੀ ਉਹਨਾਂ ਆਪਾਂ।
ਹਾਂ। ਲੈ ਇੱਥੇ।
ਹੁਣ ਉੱਥੇ ਗਏ ਸੀ ਆਪਣੇ ਤੁਹਾਡੇ ਕੋਲ ਉੱਥੇ ਸੀ।
ਆਹੋ, ਉੱਥੇ ਸੇਵਾ 'ਚ ਜਾ ਕੇ ਆਏ ਤੁਸੀਂ।
ਹਾਂਜੀ, ਹਾਂਜੀ, ਉੱਥੇ। ਬਹੁਤ ਔਖਾ ਜੀ।
ਲਿਆਓ। ਲੈ ਬਾਬਾ, ਲੈ ਆ ਜਾਓ ਇੱਥੇ। ਕੱਪੜੇ ਕੋਈ ਨਹੀਂ ਬਾਬਾ, ਹੋਰ ਲੈਣੇ ਕੱਪੜੇ ਆਪਾਂ। ਘਟੀ ਨਾ ਦਰਦ?
ਫਰਕ ਪਿਆ?
ਬਾਬਾ, ਪਈ ਫਰਕ?
ਹਾਂਜੀ।
ਵਾਹਿਗੁਰੂ। ਹੁਣ ਖਾਣੋਂ ਹਟੇ ਆ ਕੀੜੇ। ਜੋ ਹਾਲਾਤ ਆ, ਉਹਨਾਂ ਨੂੰ ਆਪਣੀ ਦੌੜ ਲੱਗ ਗਈ ਆ ਹੁਣ। ਹੁਣ ਖਾਣੋਂ ਹਟੇ ਆ। ਇਹ ਤੋਂ ਨਹੀਂ ਹੈਗਾ, ਪੈਸੇ ਦੇਣ ਨੂੰ ਸਾਡੇ ਲੋਕ ਹੈਗੇ ਆ।
ਪੈਸੇ ਵੀ ਰਾਹ ਜਾਂਦੇ ਦੇਈ ਜਾਂਦੇ।
ਨਾ, ਪੈਸੇ ਦੇਣ ਕੀ ਕਰੂਗਾ ਪੈਸਿਆਂ ਦਾ ਉਹ? ਕੀ ਕਰੂਗਾ ਉਹ? ਕੋਈ ਅਮਲੀ ਕੋਈ ਉਦਾਂ ਹੁਣ ਉਹਨੇ ਪੈਸੇ ਖੋਹ ਕੇ ਲੈ ਜਾਣੇ ਆ। ਸਾਡਾ ਜਿਹੜਾ ਨਾ ਗਲਤ ਪਾਸੇ ਨੂੰ ਸਾਡਾ ਟਰੈਕ ਚਲ ਗਿਆ ਯਾਰ। ਅਸੀਂ ਇਦਾਂ ਦੇ ਨਹੀਂ ਸੀਗੇ ਯਾਰ। ਵਾਹਿਗੁਰੂ, ਵਾਹਿਗੁਰੂ। ਦੇਖੋ ਕੀੜਾ, ਸਾਰੇ ਟਾਇਲਟ ਵਾਲੀ ਜਗ੍ਹਾ ਕੀੜਿਆਂ ਨਾਲ ਭਰੀ ਪਈ ਆ, ਬਿਆਨ ਨਹੀਂ ਕਰ ਸਕਦੇ ਜੋ ਹਾਲਾਤ ਬਣੇ। ਦੁੱਗਰੀ ਪਿੰਡ ਬਾਹਰ 12 ਵਜੇ ਦਾ ਟਾਈਮ ਹੋ ਚੁੱਕਾ ਆ। ਵਡਾਲਾ ਪਿੰਡ ਫਿਰੋਜ਼ਪੁਰ ਦੁਬਾਰਾ ਸ਼ੁਰੂਆਤਾਂ ਸੇਵਾ ਲਈ ਜਾ ਰਹੇ ਸੀ। ਰਸਤੇ 'ਚ ਕਾਲ ਆ ਗਈ, ਇੱਕ ਟੀਮ ਹੁਣ ਪਿੱਛੇ ਭੇਜ ਰਹੇ ਆ ਕਾਕੇ ਹੁਣਾਂ ਨੂੰ ਵੀ ਪਿੱਛੇ ਲੈ ਕੇ ਤੁਸੀਂ ਹਸਪੀਟਲ ਵਿੱਚ ਐਡਮਿਟ ਕਰਾਓ। ਵਾਹਿਗੁਰੂ। ਅੱਜ ਲਿਆਂਦੀ ਚਾਦਰ? ਹਾਂ ਬਾਬਾ, ਬਸ, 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 ਚਲੋ ਆ ਜਾਓ।
ਇੱਧਰ ਲੈ ਲਓ, ਇੱਧਰ, ਹਾਂ, ਇੱਧਰ ਲਿਆਓ ਚੱਕ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਿਰਪਾ ਕਰ ਸਤਿਨਾਮ ਸ਼੍ਰੀ। ਆਹ ਲੈ ਉੱਪਰ ਵਿਛਾ। ਆਹ ਲੈ ਬਾਬਾ, ਉੱਪਰ ਲੈ ਚਾਦਰ ਠੰਡ ਤੋਂ। ਵਾਹਿਗੁਰੂ। ਹੁਣ ਆਰਾਮ ਆਇਆ ਬਾਬਾ ਕੁਛ? ਆਇਆ? ਚੱਲ ਹੁਣ ਕੋਈ ਨਹੀਂ, ਜਾ ਕੇ ਹੁਣ ਖਾਣ ਨੂੰ ਦਿੰਨੇ ਆ ਕੁਛ, ਠੀਕ ਆ? ਹਸਪੀਟਲ ਜਾਣਾ ਹੁਣ ਆਪਾਂ। ਚੱਲ।
ਉਹ ਬਟੂਆ ਮੇਰਾ।
ਬਟੂਆ ਕੋਈ ਨਹੀਂ, ਇੱਥੇ ਹੀ ਆ ਤੇਰਾ। ਕੋਈ ਨਹੀਂ, ਕੋਈ ਨਹੀਂ, ਬਿਠਾ ਲੈਣਾ। ਨਾਲ ਹੀ ਆ, ਲੈ ਚੱਲੇ ਆ, ਕੋਈ ਨਹੀਂ, ਤੈਨੂੰ ਦੇ ਦੇਣਾ, ਕੋਈ ਨਹੀਂ, ਚੱਲ। ਚਲੋ, ਚਲੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਭਾਰ ਰਿਹਾ ਹੀ ਨਹੀਂ ਯਾਰ। ਚਲੋ ਚੱਕੋ, ਚੱਕੋ, ਇੱਦਾਂ ਚੱਕ ਲਓ। ਹਾਂ, ਇੱਦਾਂ ਡਿੱਗ ਨਾ ਪਵੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, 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 ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ। ਚਲੋ, ਚਲੋ, ਹਾਂ, ਚਲੋ, ਉਹ ਤੋਂ ਚਲੋ।
ਹੱਥ ਮਾਰੀ।
ਚੱਲ। ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ।
ਉਹ ਸੀਟ ਕਰੀ ਮਾੜੀ ਜਿਹੀ, ਮੰਨੇ ਗੱਲ।
ਤੂੰ ਸਿਰ ਤਾਂ ਨਾ ਵੱਜੇ ਸੀਟ।
ਨਹੀਂ, ਨਹੀਂ, ਕਰਨੀ ਪੈਣੀ ਸੀਟ ਮਾੜੀ ਜਿਹੀ।